ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਲਵਈ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ ਡਾਕਟਰ ਜੱਜ ਉਹਨਾਂ ਦੇ ਕੋਲ। ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਹਰਪ੍ਰੀਤ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ। ਹੋਰ ਜੱਜ ਭਾਜੀ ਦਾ ਕੀ ਹਾਲ ਚਾਲ ਜੀ?
ਵਧੀਆ ਵਧੀਆ, ਸਭ ਠੀਕ ਠਾਕ ਜੀ। ਉਹ ਗਏ ਸੀ ਕਿਤੇ ਪ੍ਰੋਗਰਾਮ ਸੀ ਤੇ ਉਧਰ ਗਏ ਜੀ ਅੱਜ।
ਅੱਛਾ, ਠੀਕ ਠੀਕ ਹੈ,
ਕੱਲ ਦੇ ਗਏ ਆ ਤੇ ਅੱਜ ਸ਼ਾਇਦ ਸ਼ਾਮਾਂ ਨੂੰ ਆ ਹੀ ਜਾਣ।
ਠੀਕ ਹੈ, ਠੀਕ ਹੈ। ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਫਿਰ।
ਹਾਂਜੀ, ਆਹੋ, ਅੱਜ ਸਾਡੀ ਡਿਊਟੀ ਲੱਗ ਗਈ।
ਠੀਕ ਹੈ, ਤੇ ਚਲੋ ਨਾਮ ਇੱਕ ਵਾਰੀ ਆਪਣੇ ਦੱਸ ਦਿਓ ਫਿਰ ਤੁਸੀਂ।
ਹੋਰ ਨਾਮ ਗੁਰਦਿੱਤ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ 8699314642, 7528016755, ਦੋਨਾਂ ਨੰਬਰਾਂ ਤੇ WhatsApp ਕਰ।
ਠੀਕ ਹੈ ਜੀ, ਠੀਕ ਹੈ। ਬਾਕੀ ਅੱਜ ਆਪਾਂ ਜਿਹੜੀ ਜੱਜ ਭਾਈ ਦੇ ਘਰੋਂ, ਡਾਕਟਰ ਜੱਜ ਭਾਈ ਦੇ ਘਰੋਂ ਜਿਹੜੀ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਹੈ, ਤੇ ਤਿੰਨੇ ਸੂਈਆਂ ਸਵਾਈਆਂ ਵਾ।
ਤਿੰਨੇ ਸੂਈਆਂ ਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ ਵੀਰ ਜੀ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 10 ਦਿਨ ਹੋ ਗਏ ਸੂਈ ਨੂੰ ਤੇ ਬੱਚਾ ਮਰਿਆ ਇਹਦਾ।
10 ਦਿਨ ਹੋ ਗਏ ਆ। ਅੱਛਾ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਜੀ ਹੈਗਾ। ਤੁਹਾਨੂੰ ਪਤਾ ਆਪਾਂ ਜਿਹੜਾ ਬੱਚਾ ਮਰ ਜੇ ਆਪਾਂ ਉਦਾਂ ਹੀ ਪਾ ਦਈਦੀ, ਤੁਹਾਨੂੰ ਪਤਾ ਹੀ ਆ, ਹੁੰਦੀਆਂ ਨੇ।
ਆਹੋ, ਅੱਗੇ ਵੀ ਕਈ ਵਾਰੀ ਇਦਾਂ ਹੀ ਪਾਈ ਦੀਆਂ ਆਪਾਂ।
ਬਾਕੀ ਜਿਹੜੇ ਪੱਕੇ ਦੇਣੇ ਆ ਉਹ 10 ਹੀ ਦਿਨ ਹੋਏ ਸੂਈ ਨੂੰ।
ਠੀਕ ਠੀਕ ਆ।
ਹਾਂਜੀ, ਤੇ ਦੁੱਧ ਇਹਦੇ ਕੋਲ ਤਿਆਰ ਜਿਹੜਾ ਹੁਣ ਪਹਿਲਾਂ ਤੇ 22-23 ਕਿਲੋ ਸੀ, ਹੁਣ 20 ਕਿਲੋ ਦੁੱਧ ਲੀਟਰ ਮਾਰ ਕੇ ਜਿਹੜਾ ਮਰਜ਼ੀ ਵੀਰ ਲੈ ਜੇ ਗਰੰਟੀ ਨਾਲ।
ਹਾਂਜੀ, ਘਰੋਂ ਜਿਹੜਾ ਚੁਆ ਕੇ ਦੋਗੇ 20 ਲੀਟਰ।
ਚਵਾ ਕੇ ਦਾਂਗੇ, ਪੂਰੀ ਤਸੱਲੀ ਕਰਕੇ ਖੜੇ।
ਅੱਛਾ, ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਕਿ ਮੌਸਮ ਠੰਡਾ ਠੰਡਾ ਵਾ, ਉਹਦੇ ਨਾਲ ਬੱਚੇ ਮਰ ਜਾਂਦੇ ਆ।
ਮੌਸਮ ਦੇ ਕਰਕੇ ਥੋੜਾ ਜਿਹਾ ਫਰਕ ਪਿਆ ਵਾ। ਹੁਣ ਧੁੱਪਾਂ ਧੱਪਾਂ ਡੈ ਪਈਆਂ ਨੇ ਲੱਗਣ ਤੇ ਦੁੱਧ ਦਾ ਵੀ ਵਾਧੂਗਾ, ਤੇ ਬਾਕੀ ਤੁਹਾਨੂੰ ਪਤਾ ਠੰਡ ਬੜੀ ਪਈ ਆ ਤੇ ਉਹਦੇ ਕਰਕੇ ਬੱਚਿਆਂ ਨੂੰ ਥੋੜੀ ਜਿਹੀ ਮੁਸ਼ਕਲ ਆਈ ਆ, ਤੇ ਤਾਂ ਕਰਕੇ ਬਾਕੀ ਇਹ।
ਹਾਂਜੀ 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 ਹਾਂਜੀ। ਇਹ ਬੜੀਆਂ ਜਗ੍ਹਾ ਤੇ ਮੁਸ਼ਕਲ ਆਈ ਹੈ ਇਹ ਵਾਲੀ।
ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਹੀ ਆ, ਮੌਸਮ ਖਰਾਬ ਰਹੇ ਨੇ ਉਹਦੇ ਕਰਕੇ।
ਠੀਕ, ਚਲੋ ਫਿਰ ਤੋਰ ਦਈਏ ਇਹਨਾਂ। ਤੇ ਦੁੱਧ 20 ਲੀਟਰ ਹੈਗਾ ਪੱਕਾ ਉਤਰਾ ਹੁਣ?
ਤਿਆਰ, ਪੂਰਾ ਤਿਆਰ ਐ, ਠੰਡਾ ਕਰਕੇ ਕੋਈ ਵੀਰ ਦੋ ਟਾਈਮ ਲੀਟਰ ਮਾਰ ਲੇ, ਕੰਡੇ ਤੇ ਚੜਾ ਲੇ, ਜਿੱਦਾਂ ਮਰਜ਼ੀ ਤਸੱਲੀ ਕਰੇ ਯਾਰ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਆਪਾਂ ਨਹੀਂ ਉਹੋ ਜਿਹਾ ਕੰਮ ਨਹੀਂ ਕਰੀਦਾ, ਜਿੱਦਾਂ ਮਰਜ਼ੀ ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਆ ਜਿਹੜੀ, ਪੂਰੀ ਪ੍ਰੋਪਰ ਗਾਂ ਆ ਜਿਹੜੀ। ਦੁੱਧ 20 ਲੀਟਰ ਮੌਕੇ ਤੇ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚੁਆਈ ਕਰਕੇ ਲੈ ਜੇ। ਚੰਗੇ ਕੱਦ ਵਜਨ ਵਾਲੀ ਆ। ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ ਜਿਹੜਾ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਕਾਫੀ ਚੰਗਾ।
ਠੰਡੀ ਸੀਲ ਹਰਪ੍ਰੀਤ ਜੀ ਬੜੀ, ਫਿਰ ਚਵਾ ਐਡਾ ਵਧੀਆ ਲੱਗਾ ਵੀ ਜਿਹੜਾ ਕੋਈ ਅੰਤ ਹੀ ਨਹੀਂ ਹੈ।
ਠੀਕ ਹੈ ਜੀ।
ਐ ਥਣ ਥੁਣ ਪੂਰੇ ਵੇਖੋ ਤੁਹਾਡੇ ਸਾਹਮਣੇ, ਪੂਰੇ ਹੱਥਾਂ 'ਚ ਆਉਣ ਵਾਲੇ।
ਇੱਕ ਵਾਰੀ ਥਣ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਚੰਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰਪ੍ਰੀਤ ਜੀ ਆਪਾਂ ਪੱਧਰਾ ਹੀ ਕਰਨੇ ਆ।
ਅੱਛਾ, ਠੀਕ ਹੈ।
ਹਾਂਜੀ, 50,000 ਮੁੱਲ ਆ, 48,000 ਦੀ ਦੇ ਦਾਂਗੇ, ਉਹਦੇ ਚੋਂ ਵੀ ਆਪਾਂ ਮਾਨਤਾਨ ਕਰਾਂਗੇ।
ਅੱਛਾ, ਮਾਨਤਨ ਕਰ ਦੋਗੇ,
ਹਾਂਜੀ, ਬਾਕੀ ਦੁੱਧ ਦੀ ਜਿਹੜੀ ਗੱਲ ਆ, ਦੁੱਧ ਆਪਾਂ ਤੁਹਾਨੂੰ 20 ਕਿਲੋ ਦੱਸਣੇ ਆ, 20 ਕਿਲੋ ਗਰੰਟੀ ਨਾਲ ਠੰਡਾ ਕਰਕੇ ਝਿੱਕ ਮਾਰ ਕੇ ਕੋਈ ਮਿਣ ਕੇ ਖੜੇ ਚਵਾ ਕੇ ਭਾਵੇਂ ਚਾਰ ਟਾਈਮ ਚੋਵੇ ਯਾਰ, ਆਪਾਂ ਨੂੰ ਉਹੋ ਜਿਹੀ ਗੱਲ ਹੀ ਨਹੀਂ ਕੋਈ।
ਘਰੋਂ ਚਵਾ ਕੇ ਦੋਗੇ ਜਿਹੜਾ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਜੇ।
ਇਹ ਵੀ ਸੂਈ ਜੀ,
ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਦੁੱਧ ਜਿਹੜਾ ਤਿਆਰ ਹੈ ਨਾ ਪੱਕਾ ਹੈਗਾ, ਇਹਦੇ ਕੋਲ ਵੀ 20 ਆ, ਪਰ ਆਪਾਂ 17 ਕਿਲੋ ਹੀ ਮਿਣ ਕੇ ਦੇਣਾ ਇਹਦਾ।
ਪੱਕਾ ਦੁੱਧ ਜਿਹੜਾ ਕੰਡੇ ਵਾਲਾ। ਅੱਛਾ ਅੱਛਾ,
ਹਾਂਜੀ, ਇਹ ਵੀ ਗਾਂ ਥੋੜੀ ਟੁੱਟੀ ਆ।
ਠੀਕ ਆ। ਬਾਕੀ ਆਹੋ ਕਿ ਹੁਣ ਸਾਰੀਆਂ ਹੋ ਜੂਗੀਆਂ ਸਿੱਧੀਆਂ ਜਿਹੜੀਆਂ।
ਹਾਂਜੀ, ਜਿਹੜੀ ਗੱਲ ਸਹੀ, ਇਹਦਾ ਬੱਚਾ ਹੈਗਾ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਆ।
ਹਾਂਜੀ, ਦਿਨ ਇਹਨੂੰ ਵੀ 10 15 15 ਕੁ ਦਿਨ ਹੋਈ ਗਏ ਸੂਈ ਨੂੰ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ? ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਬਾਕੀ ਥੋੜੀ ਜੀ ਨਾ ਇਹ ਵੀ ਸੇਵਾ ਸੁਵਾ ਕੋ ਭੱਜੀ ਆ, ਬਾਕੀ ਇਹ ਵੀ ਚਾਰੂ ਚੂਰੂ ਬੜੀ ਹੈ, ਜੋ ਵਿਚਾਰੀ ਨੂੰ ਪਾ ਦਈਏ ਤੁਹਾਡੇ ਸਾਹਮਣੇ ਵੇਖ ਲਓ।
ਮਗਰ ਇਹਦੇ ਵੱਛੀ ਆ।
ਪੱਠਿਆਂ ਪੁੱਠਿਆਂ ਦਾ ਇਹ ਕੰਮ ਐਤਕੀ ਡਾਊਨ ਹੀ ਰਿਹਾ।
ਕਿਹੜੀ ਵੱਛੀ ਜੀ ਇਹਦੀ?
ਆਹ ਕਾਲੀ ਵੱਛੀ ਜੇ।
ਆਹ ਕਾਲੀ ਵੱਛੀ ਇਹਦੀ। ਦੁੱਧ ਇਹਦੇ ਕੋਲ ਮੌਕੇ ਤੇ 17 ਲੀਟਰ ਜਿਹੜਾ ਕਹਿੰਦੇ ਕਿ ਹੈਗਾ। ਬਾਕੀ ਸੂਈਆਂ ਸਵਾਈਆਂ ਵਾ, ਚਵਾਈ ਜਿਹੜੀ ਇਹਨਾਂ ਦੀ ਹੋ ਜਾਣੀ ਆ। ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾ ਲੇ,
ਵੀਡੀਓ ਕਾਲ ਤੇ ਚਵਾ ਲੇ ਜਿੱਦਾਂ ਮਰਜ਼ੀ, ਜੇ ਕੋਈ ਵੀਰ ਆ ਕੇ ਰਹਿਣ ਜਾਣ।
ਤੇ ਜਿਹੜਾ ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦਾ ਉਹ ਫਿਰ ਇੱਥੋਂ ਲਾਗੋਂ ਬੰਨਿਓ ਕਿਤੋਂ ਫੇਰ ਵੇਖ ਲੇ।
ਹਾਂ, ਇਹ ਵੀ ਗੱਲ ਸਹੀ ਹੈ। ਨਾਲੇ ਇੱਕ ਗੱਲ ਹੋਰ ਹੈ, ਜਿਹੜੇ ਵੀਰ ਨੇ ਵੀਰ ਜੀ 2-3 ਟਾਈਮ ਚਵਾ ਲੈਣੀ ਆ, ਬਾਅਦ ਕਈ ਭਰਾ ਕਹਿ ਦਿੰਦੇ ਆ ਵੀ ਉਹ ਅਜੇ ਉਹ ਵੀ ਨਾ ਸਾਡੇ ਨਾਲ ਗੱਲ ਕਰੇ, ਠੀਕ ਹੈ ਕਿ ਨਹੀਂ?
ਠੀਕ। ਹਾਂਜੀ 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 ਹਾਂਜੀ
ਜਾਂ ਤੇ ਜੇ ਮੰਨ ਕੇ ਚਲੋ ਸਾਡੀ ਤਸੱਲੀ ਤੇ ਉਦਾਂ ਲੈ ਜਾਂਦੇ ਆ, ਫਿਰ ਕੋਈ ਦੁੱਧ ਘੱਟ ਨਿਕਲਦਾ, ਕੋਈ ਥਾਂ 'ਚ ਫਾਲਟ ਨਿਕਲਦਾ, ਫਿਰ ਤੇ ਸਾਨੂੰ ਹੀ ਲਾਮਾ ਦੇਣ ਵਾਲੇ ਬਣਦਾ ਬੰਦਾ।
ਹਾਂਜੀ ਹਾਂਜੀ
ਤੇ ਜੇ ਮੰਨ ਕੇ ਚਲੋ ਤਸੱਲੀ ਵੀ ਆਪਾਂ ਪੂਰੀ ਕਰ ਲੈਨੇ ਆ, 3 ਟਾਈਮ 4 ਟਾਈਮ ਚੋ ਵੀ ਲੈਨੇ ਆ, ਤੇ ਫਿਰ ਵੀ ਲਾਮਾ ਦਿੰਦੇ ਅਗਲੇ ਨੂੰ, ਤੇ ਫਿਰ ਤੇ ਗੱਲ ਗਲਤ ਆ ਕਿ ਨਹੀਂ?
ਹਾਂਜੀ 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 ਹਾਂਜੀ। ਬਾਕੀ ਫਿਰ ਉਦੋਂ ਤੇ ਲਾਮੇ ਵਾਲੀ ਕੋਈ ਗੱਲ ਰਹਿ ਹੀ ਨਹੀਂ ਜਾਂਦੀ।
ਇਹ ਕਰ ਰਹਿ ਨਹੀਂ ਜਾਂਦੀ ਜਦੋਂ ਆਪਣਾ ਉਹ ਤਿੰਨ ਤੇ ਦੋ ਟਾਈਮ ਚੋਲੀ, ਤੇ ਫਿਰ ਤੇ ਕੋਈ ਲਾਮੇ ਵਾਲੀ ਦੀ ਗੱਲ ਰਹਿ ਜਾਂਦੀ।
ਹਾਂਜੀ ਹਾਂਜੀ। ਬਾਕੀ ਇਹ ਆ, ਇਹੀ ਸਭ ਤੋਂ ਵਧੀਆ ਕਿ ਆਪਣੀ ਚਵਾਈ ਕਰਕੇ ਖੜੇ।
ਚਵਾਈ ਕਰੋ ਆਪਣੀ, ਆਪਾਂ ਤੇ ਇਹ ਗੱਲ ਆਨੇ ਆ ਵੀ ਸਾਡੇ ਕੋਲ ਵੀ ਲੈਣਾ, ਹੋਰ ਵੀ ਕਿਸੇ ਕੋਲ ਲੈਣਾ, ਜਿੱਥੋਂ ਮਰਜ਼ੀ ਲੈਣਾ, ਆਪਣੀ ਤਸੱਲੀ ਕਰੋ, ਤੁਸੀਂ ਪੈਸੇ ਖਰਚਣੇ ਆ।
ਕਿਤੋਂ ਵੀ ਲੈਣਾ ਆਪਾਂ, ਇਹ ਨਹੀਂ ਕਿ ਜਿੱਥੋਂ ਵੀ ਲੈਣਾ ਵਾ, ਭਾਵੇਂ ਸਾਡੀ ਵੀਡੀਓ ਤੋਂ ਕਿਸੇ ਤੋਂ ਵੀ ਲੈਣਾ ਵਾ।
ਹਾਂ ਬਸ ਬਸ, ਗਾਹਕ ਨੇ ਪੈਸੇ ਖਰਚਣੇ ਆ, ਆਪਣੀ ਤਸੱਲੀ ਕਰਕੇ ਫਿਰ ਡੰਗਰ ਲਵੇ ਵੇਚ ਚਾਚ।
ਤੇ ਆਪਾਂ ਹੂੰ ਤੇ ਇਹਦਾ ਮੁੱਲ ਫਿਰ ਜਾਇਜ਼ ਆ, ਬਿਲਕੁਲ ਜਾਇਜ਼।
ਇਹਦਾ ਮੁੱਲ ਹਰਪ੍ਰੀਤ ਜੀ 45,000, 42 ਦੀ ਦੇ ਦਾਂਗੇ, ਹਾਂ ਨਾ ਹੀ ਦੇਣੀ ਆਪਾਂ।
ਅੱਛਾ, 42,000 ਦੀ। ਚਲੋ ਵਿੱਚੋਂ ਛੋਟ ਛਾਟ ਕਰ ਦੋਗੇ
ਹਾਂਜੀ, ਤੇ ਦੁੱਧ ਇਹਦੇ ਕੋਲ ਵੀ 16 17 ਕਿਲੋ ਪੱਕਾ ਵਾ ਜਿਹੜਾ ਮਿਣ ਕੇ ਦਾਂਗੇ ਗਰੰਟੀ ਵਾਲਾ।
ਜਿਹੜਾ ਚਵਾ ਕੇ ਦੋਗੇ ਘਰੋਂ।
ਚਵਾ ਗਿਆ, ਇਹ ਵਧੂਗੀ। ਪੱਠਿਆਂ ਪੁੱਠਿਆਂ ਦੀ ਐਤਕੀ ਤੁਹਾਨੂੰ ਪਤਾ ਬੜੀ ਛਾੜ ਰਹੀ ਹੈ।
ਤੇ ਹੁਣ ਹਾਂਜੀ ਹਾਂਜੀ।
ਹਾਂਜੀ,
ਹੁਣ ਇੱਕ ਆਹ ਦੇਖ ਸਕਦੇ, ਬਿਲਕੁਲ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਬਿਲਕੁਲ ਫਸਵਾਂ ਹਵਾਨਾ ਵਾ। ਕਿੰਨਵਾਂ ਸੂਆ ਜਿਹਦਾ ਵੀਰ ਜੀ?
ਇਹ ਹਰਪ੍ਰੀਤ ਜੀ ਸੂਆ ਪਹਿਲਾ ਵਾ, ਮੇਰੇ ਹਿਸਾਬ ਨਾਲ ਜੇ ਦੰਦਾਂ 'ਚ ਵੀ 6 ਦੰਦ ਹੀ ਹੋਣੀ ਆ, 6 ਦੰਦ ਆ ਜੀ।
ਅੱਛਾ, ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਆ ਬੱਚਾ ਜਿਹਦਾ 15 ਕੁ ਦਿਨ ਹੋ ਗਏ ਲਾ ਲਓ ਸੂਈ ਆਹ ਡੱਬੀ।
ਆਹ ਬੱਚਾ ਜਿਹੜਾ, ਦੋਵੇਂ ਬੱਚੇ ਆ ਹਜੇ।
ਹਾਂਜੀ, ਬੱਚਾ ਜਿਹਦਾ
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਬਿਲਕੁਲ ਹੀ?
ਇਹਦੇ ਕੋਲ ਜਿਹੜਾ ਤਿਆਰ ਹੈ ਨਾ, ਠੰਡਾ ਕਰਕੇ ਦੁੱਧ ਪੂਰਾ 15 ਲੀਟਰ ਪੂਰਾ ਤਿਆਰ ਹੈ, ਕੰਡੇ ਤੇ ਚੜਾ ਕੇ ਹੈਗਾ ਵੱਧ ਆ, ਆਪਾਂ 15 ਕਹਿਣਾ, ਚਵਾ ਕੇ ਪੂਰਾ ਦਾਂਗੇ।
ਅੱਛਾ, 15 ਲੀਟਰ ਜਿਹੜਾ ਚਵਾ ਕੇ ਦੋਗੇ ਘਰੋਂ। ਲਿਆਓ ਫਿਰ ਤੋਰ ਦਈਏ ਇਹਨਾਂ ਨੂੰ।
ਸੂਆ ਪਹਿਲਾ ਆ ਜੀ।
ਬਾਕੀ ਪਹਿਲਾ ਸੂਆ ਵਾ, ਪ੍ਰਿੰਟ ਚੰਗਾ ਵਾ ਜਿਹੜਾ ਇਹਦਾ।
ਬਾਕੀ ਮੇਨ ਵਾਧਾ ਇਹ ਆ ਕਿ ਸੂਈਆਂ ਸਵਾਈਆਂ ਜ਼ਿਆਦਾਤਰ ਇੱਥੋਂ ਹਮੇਸ਼ਾ ਵੀਰ ਜੀ ਹੁਣਾਂ ਕੋਲ ਜ਼ਿਆਦਾ ਸੋਇਆ ਮਾਲ ਹੀ ਹੁੰਦਾ ਹਰ ਵਾਰੀ ਜਦੋਂ ਵੀ ਆਈਦਾ, ਤੇ ਦੁੱਧ ਤਿਆਰ ਹੁੰਦਾ ਜ਼ਿਆਦਾਤਰ। ਤੇ ਇਹਦਾ ਕਿੰਨਾ ਰੱਖਣਾ ਮੁੱਲ ਫਿਰ?
ਇਹਦਾ ਹਰਪ੍ਰੀਤ ਜੀ, ਜੇ ਤੇ ਇਹਦੀ ਜਾਤ ਬਰੀਡ ਨੂੰ ਵੇਖੀਏ ਤਾਂ ਫਿਰ ਤੇ ਮੁੱਲ ਇਹਦਾ ਜਿੰਨਾ ਮਰਜ਼ੀ ਕਰ ਲਈਏ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਦੁੱਧ ਜਿੰਨਾ ਹੈਗਾ ਆਪਾਂ ਓਨਾ ਹੀ ਕਹਿਣਾ, ਕਿਉਂਕਿ ਪੱਠਿਆਂ ਪੁੱਠਿਆਂ ਦੀ ਛਾਟ ਰਹੀ ਹੈ, ਉਹਦੇ ਕਰਕੇ ਠੰਡ ਠੁੰਡ ਦੇ ਮੌਸਮ ਖਰਾਬ ਕਰਕੇ ਦੁੱਧ ਹੁਣ ਘਟੇ ਨੇ।
ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਹੁਣ ਗਾਂ ਅਗਲੇ ਦੀ ਸੇਵਾ ਵਧਾ ਲੇ।
ਸੇਵਾ ਹੋਊਗੀ ਤੇ ਵੱਧ ਵੀ ਵਧਣਾ ਹੀ ਆ ਇਹਨੇ ਘਟਣਾ ਤਾਂ ਹੈ ਨਹੀਂ, ਇਸ ਤੋਂ ਤਾਂ ਹੀ ਜਾਣਾ ਹੁਣ।
ਹਾਂਜੀ ਹਾਂਜੀ।
ਤੇ ਬਾਕੀ ਆਉਣ ਵਾਲੇ ਸਮੇਂ 'ਚ ਵੀ ਇਹ ਬਣਨ ਵਾਲੀ ਵੱਛੀ ਆ ਅਗਲੇ ਸੂਏ ਨੂੰ, ਹਾਂ ਤਿਆਰ ਹੋਊਗੀ, ਚੰਗੀ ਤਿਆਰ ਹੋਊਗੀ।
ਹਾਂਜੀ ਹਾਂਜੀ। ਅਗਲੇ ਸੂਏ ਨੂੰ ਤੇ ਚੰਗੀ ਸੋਹਣੀ ਵੈੜ ਤਿਆਰ ਹੋਣੀ।
ਹਾਂਜੀ, ਬਾਕੀ ਆਪਾਂ ਇਹਦਾ ਮੁੱਲ 55,000, 52 ਹੀ ਦੇ ਦਾਂਗੇ।
ਠੀਕ ਹੈ। ਅੱਛਾ, 52,000 ਦੀ ਦੇ ਦੋਗੇ।
ਹਾਂ, ਦੇ ਦਾਂਗੇ, ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ।
ਚਲੋ ਵਿੱਚ ਛੋਟ ਛਾਟ ਕਰ ਦੋਗੇ। ਠੀਕ ਹੈ ਜੀ।
ਬਾਕੀ ਆਪਣੀ ਤੁਹਾਨੂੰ ਪਤਾ ਇਹੋ ਹਰ ਵਾਰੀ ਹੁੰਦੀ ਆ ਵੀ ਜਿੱਥੋਂ ਵੀ ਲੈਣਾ ਡੰਗਰ, ਸਾਡੇ ਕੋਲ ਲੈਣਾ, ਬਾਹਰੋਂ ਲੈਣਾ, ਜਿੱਥੋਂ ਵੀ ਲੈਣਾ ਆਪਣੀ ਤਸੱਲੀ ਕਰਕੇ ਲਓ।
ਆਪਣੀ ਤਸੱਲੀ ਕਰਕੇ ਕਿਤੋਂ ਵੀ ਲੈਣਾ ਹਨਾ।
ਕਿਤੋਂ ਵੀ ਲੈਣਾ, ਕਿ ਸਾਡੀ ਵੀਡੀਓ ਤੋਂ ਲੈਂਦੇ ਜੇ, ਹੋਰ ਕਿਸੇ ਦੀ ਵੀਡੀਓ ਤੋਂ ਲੈਂਦੇ ਜੇ, ਕਿਤੋਂ ਵੀ ਲੈਂਦੇ ਆਪਣੀ ਤਸੱਲੀ ਕਰੋ, ਕਿਉਂਕਿ ਪੈਸੇ ਜਿਹੜੇ ਬੜੇ ਔਖੇ ਬਣਦੇ ਆ, ਤੇ ਐਵੇਂ ਕੋਈ ਮੁੜ ਕੇ ਕਹਿ ਦੇ ਵੀ ਆਹ ਆ ਉਹ ਆ, ਉਹ ਗੱਲ ਫਿਰ ਸਹੀ ਜਿਹੀ ਨਹੀਂ ਲੱਗਦੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਧੰਨਵਾਦ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਇਹਦੇ ਵੀ ਇੱਕ ਵਾਰੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਪ੍ਰੋਪਰ ਹੱਥ ਚ ਆਉਣ ਵਾਲੇ ਥਣ ਆ। ਬਾਕੀ ਤਿੰਨੇ ਸੂਈਆਂ ਸਵਾਈਆਂ ਵਾ, ਆਪਣੀ ਸਮਝਣਾ ਵੇਖੋ ਆਣ ਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।